ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਛੋਟੇ ਬੱਚਿਆਂ ਨੂੰ, 18 ਸਾਲ ਦੇ ਘੱਟ ਉਮਰ ਦੇ ਬੱਚਿਆਂ ਨੂੰ ਵਹੀਕਲ ਤੇ ਪੂਰੀ ਪਾਬੰਦੀ ਲਗਾ ਦਿੱਤੀ ਗਈ ਹੈ। ਉਹਨਾਂ ਨੂੰ ਵਹੀਕਲ ਨਹੀਂ ਦਿੱਤੇ ਜਾਣਗੇ ਤੇ ਕੁਝ ਸਕੂਲਾਂ ਦੇ ਵਿੱਚ ਅਜੇ ਵੀ ਬੱਚੇ ਵਹੀਕਲ ਲੈ ਕੇ ਸਕੂਲਾਂ ਦੇ ਵਿੱਚ ਆਉਂਦੇ ਨੇ, ਵਾਹਨ ਲੈ ਕੇ ਸਕੂਲਾਂ ਦੇ ਵਿੱਚ ਵੜਦੇ ਨੇ ਤੇ ਇਸ ਨੂੰ ਲੈ ਕੇ ਪੁਲਿਸ ਵੱਲੋਂ ਸਖਤ ਕਾਰਵਾਈ ਕਰਦਿਆਂ ਹੋਇਆਂ Ludhiana ਦੇ ਇੱਕ ਨਿੱਜੀ ਸਕੂਲ ਦੇ ਬਾਹਰ ਧਰਨਾ ਲਗਾਇਆ ਗਿਆ ਤੇ ਉਹਨਾਂ ਬੱਚਿਆਂ ਦੇ ਚਲਾਨ ਕੱਟੇ ਗਏ ਨੇ। ਜੀ ਹਾਂ, ਉਹਨਾਂ ਬੱਚਿਆਂ ਦੇ ਮਾਪਿਆਂ ਦੇ ਹੱਥ ਵਿੱਚ ਚਲਾਨ ਫੜਾਇਆ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, Ludhiana ਤੋਂ ਸਾਹਮਣੇ ਆ ਰਹੀਆਂ ਨੇ। ਪੁਲਿਸ ਨੇ ਸਖਤ ਕਾਰਵਾਈ ਕਰਦੇ ਹੋਏ ਇਹਨਾਂ ਬੱਚਿਆਂ ਨੂੰ ਸਬਕ ਸਿਖਾਉਂਦੇ ਹੋਏ ਜਿਹੜੇ ਬੱਚੇ ਹੁਣ ਵੀ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਨੇ, ਉਹਨਾਂ ਦੇ ਚਲਾਨ ਕੱਟੇ ਗਏ ਨੇ। Ludhiana Live ਦੇ ਲਈ ਧਰਮੇ ਦੀ ਰਿਪੋਰਟ।
ਇਹ DAV School Sarabha Nagar. Under age ਦਾ ਚਲਾਨ ਨਹੀਂ ਹੁਣ ਕਰ ਰਹੇ ਆ ਮੁੰਡਿਆਂ ਦੇ, ਅੰਡਰ ਏਜ ਦੇ ਚਲਾਨ ਕੀਤੇ ਆ ਮੁੰਡਿਆਂ ਦੇ, ਸਾਡੇ ਸਾਹਮਣੇ ਆ, ਤੁਸੀਂ ਦੇਖਿਆ। ਇਹ ਐਕਟਿਵਾ ਚਲਾ ਰਹੇ ਨੇ ਬਿਨਾਂ ਲਾਇਸੈਂਸ ਤੋਂ, 16 ਸਾਲ ਦੀ ਉਮਰ ਹੈ ਇਹਨਾਂ ਦੀ। ਠੀਕ ਹੈ ਸਰ, ਜਿਹੜਾ ਇਹਨਾਂ ਨੂੰ ਸਮਾਂ ਦਿੱਤਾ ਸੀ 20 ਤਰੀਕ ਤੱਕ, ਉਹ ਖਤਮ ਹੋ ਚੁੱਕਿਆ। ਕੱਲ੍ਹ ਤੋਂ ਨਾਕੇ ਲੱਗਣੇ ਸ਼ੁਰੂ ਹੋ ਗਏ ਆ ਔਰ ਇਹਦੇ ਉੱਤੇ ਕਾਰਵਾਈ ਸ਼ੁਰੂ ਕਰਤੀ, ਸ਼ੁਰੂ ਆਪਾਂ ਕਰਨੀ। ਜੀ ਸਰ, ਜੀ ਸਰ।
ਮੈਂ ਕਿਹਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਇਹ ਬੱਚਿਆਂ ਨੂੰ, <clears throat> ਮਾਂ ਪਿਓ ਨੂੰ ਕਹਿ ਰਹੇ ਹਾਂ ਕਿ ਤੁਸੀਂ ਆਪਣੇ ਬੱਚਿਆਂ ਨੂੰ ਇੱਦਾਂ ਨਾ ਐਕਟਿਵਾ ਦੇਵੋ। ਆਪਣੇ ਜਿਹੜੇ ਇਲੈਕਟ੍ਰੋਨਿਕ ਵਹੀਕਲ ਆ, ਜਿਹਨਾਂ ਦੀ 250 ਸੀਸੀ ਵਾਟ ਦਾ, ਉਹ ਬੱਚਾ ਚਲਾ ਸਕਦਾ ਹੈਗਾ। ਠੀਕ ਹੈ, ਇਹ ਆਪਾਂ ਨਹੀਂ ਚਲਾ ਸਕਦੇ।
ਜਿਹੜੇ ਬੱਚਿਆਂ ਕੋਲ ਲਾਇਸੈਂਸ ਨਹੀਂ ਹੈ ਤਾਂ ਫਿਰ ਚਲਾਨ ਕੀਤੇ ਜਾਂਦੇ ਜਾਂ ਵਾਰਨਿੰਗ?
ਲਾਇਸੈਂਸ ਜਿਹੜਾ 16 ਸਾਲ ਦੀ ਉਮਰ ਲਾਇਸੈਂਸ ਲਰਨਿੰਗ ਬਣਿਆ ਵੀ ਹੈ, ਉਹ ਐਕਟਿਵਾ ਨਹੀਂ ਚਲਾ ਸਕਦਾ ਸਰ, ਲਰਨਿੰਗ ਬਣੇ 'ਤੇ ਵੀ।
ਬੱਚਿਆਂ ਦੇ ਚਲਾਨ ਵੀ ਕੱਟ ਰਹੇ ਜਾਂ ਵਾਰਨਿੰਗ ਜਾਰੀ ਕਰ
ਕੱਟਿਆ ਚਲਾਨ ਸਰ, ਕੱਟੇ, ਕੱਲ੍ਹ ਤੋਂ ਚਲਾਨ ਕੱਟ ਹੋ ਰਿਹਾ। ਜੀ ਸਰ, ਅੱਜ ਵੀ ਕੱਟੇ, ਕੱਲ੍ਹ ਵੀ ਕੱਟਿਆ।
ਠੀਕ ਹੈ ਜੀ।
ਜੀ ਸਰ।